ਸੋ ਕਹਿੰਦੇ ਨੇ ਕਿ ਮਨ ਨੇ ਅਖਾੜੇ 'ਚ ਨਿੱਤ ਢਾਣਾ, ਉਹਨੂੰ ਘਿਓ ਖਵਾਉਣ ਦਾ ਕੀ ਫਾਇਦਾ। ਤਾਂ ਇਹ ਕਹਾਵਤ ਕਿਤੇ ਨਾ ਕਿਤੇ ਢੁਕਦੀ ਉੱਥੇ ਨਜ਼ਰ ਆਉਂਦੀ ਹੈ ਕਿ ਜਦੋਂ ਅਸੀਂ ਪੰਜਾਬ ਦੀ ਵਿਰਾਸਤ ਨੂੰ ਸੰਭਾਲਣਾ, ਆਪਣੇ ਸਿਹਤ ਸਰੀਰ ਨੂੰ ਸੰਭਾਲਣਾ ਆ, ਤਾਂ ਉਸ ਵਾਸਤੇ ਸਾਨੂੰ ਮਿਹਨਤ ਵੀ ਕਰਨੀ ਪਊਗੀ। ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਮੌਜੂਦ ਹਾਂ ਅਸੀਂ ਬੱਬੇਹਾਲੀ ਸਟੇਡੀਅਮ ਦੇ ਵਿੱਚ। ਇਹ ਇਤਿਹਾਸ ਦੇ ਇੱਕ ਪੰਨਿਆਂ ਦੇ ਉੱਤੇ ਜਿਹੜਾ ਬੱਬੇਹਾਲੀ ਸਟੇਡੀਅਮ ਆ, ਵਿਰਾਸਤ ਨੂੰ ਵੀ ਸੰਭਾਲ ਰੱਖਿਆ ਆ ਤੇ ਜਿਹੜੇ ਨੌਜਵਾਨ ਇੱਥੋਂ ਭਰਤੀ ਹੋ ਕੇ ਨਿਕਲੇ ਨੇ ਉਹਨਾਂ ਨੂੰ ਵੀ ਸੰਭਾਲ ਰੱਖਿਆ ਆ। ਤਾਂ ਕਹਿੰਦੇ ਆ ਕਿ ਵਾਰ ਆਵੇ ਗਰਾਊਂਡ ਤਾਂ ਮਿਹਨਤ ਸਦਕਾ ਇੱਥੇ ਫਲ ਲੱਗਦੇ ਨੇ। ਤਾਂ ਅੱਜ ਗੱਲਬਾਤ ਕਰੀਏ ਤਾਂ ਬੱਬੇਹਾਲੀ ਪਹੁੰਚਣ ਦਾ ਕੀ ਕਾਰਨ ਸੀਗਾ, ਪੂਰੀ ਜਿਹੜੀ ਜਾਣਕਾਰੀ ਆ ਸਾਡੇ ਨਾਲ ਕੋਚ ਸਾਹਿਬ ਮੌਜੂਦ ਨੇ, ਉਹਨਾਂ ਤੋਂ ਲੈਣ ਦੀ ਕੋਸ਼ਿਸ਼ ਕਰਾਂਗੇ। ਤਾਂ ਇੱਥੇ ਕਦੇ ਮੇਲੇ ਵੀ ਜਿਹੜੇ ਨੇ ਵੱਡੇ ਵੱਡੇ ਪੱਧਰ ਤੇ ਲੱਗਦੇ ਸੀ, ਸਾਡੀਆਂ ਬੁੱਕਾਂ ਦੇ ਵਿੱਚ ਵੀ ਜਿਹੜਾ ਆ ਇਹਦਾ ਇਤਿਹਾਸ ਝਲਕਦਾ ਨਜ਼ਰ ਆਊਗਾ। ਤਾਂ ਇਹਦੇ ਇਤਿਹਾਸ ਵਜੋਂ ਵੀ ਜਿਹੜੇ ਲੋਕ IPS ਅਫਸਰ, IAS ਅਫਸਰ, ਆਰਮੀ ਦੇ ਲਵਰ, ਜਿੰਨੇ ਵੀ ਲੋਕ ਜਿਹੜੇ ਇੱਥੋਂ ਭਰਤੀ ਹੋ ਕੇ ਨਿਕਲੇ ਨੇ, ਤਾਂ ਕੀ ਕੁਝ ਇਹਨਾਂ ਦੀ ਗਰਾਊਂਡ ਨੇ ਵਰ ਦਿੱਤਾ ਆ, ਉਹਨਾਂ ਤੋਂ ਕੋਚ ਸਾਹਿਬ ਤੋਂ ਜਾਣਨ ਦੀ ਜਿਹੜੀ ਆ ਕੋਸ਼ਿਸ਼ ਆਪਾਂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਮ ਹੈ ਜੀ ਆਪਣਾ?
ਮਨਵੀਰ ਸਿੰਘ ਭਾਜੀ।
ਕਿਵੇਂ ਦਾ ਲੱਗਦਾ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਤੁਸੀਂ ਇਸ ਘੋਲ ਦੇ ਵਿੱਚ ਲੱਗੇ ਹੋ, ਇੱਕ ਤਾਂ ਨਸ਼ੇ ਨੂੰ ਜਿਹੜਾ ਆ ਤੁਸੀਂ ਬਰਕਰਾਰ ਰੱਖਦੇ ਹੋਇਆਂ ਕਿ ਜਿਹੜੀ ਨੌਜਵਾਨੀ ਜਿਹੜੀ ਨਸ਼ਿਆਂ ਵੱਲ ਵੱਧ ਰਹੀ ਸੀਗੀ ਉਹਨੂੰ ਇੱਧਰ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹੋ, ਕਾਫੀ ਲੋਕ ਜਿਹੜੇ ਤੁਹਾਡੇ ਤੋਂ ਇੰਪ੍ਰੈਸ ਵੀ ਨੇ।
ਐਕਚੁਅਲੀ ਭਾਜੀ ਗੱਲ ਇਹ ਆ ਕਿ ਆਪਾਂ 2012-13 ਤੋਂ ਮੈਂ ਸਟਾਰਟਿੰਗ ਕੀਤੀ ਸੀਗੀ। 12-13 ਤੋਂ 2012-13 ਤੋਂ ਮੈਂ ਸਟਾਰਟਿੰਗ ਕੀਤੀ ਸੀਗੀ ਆਰਮੀ ਪ੍ਰੈਕਟਿਸ ਦੀ। ਚਲੋ ਉਸ ਨਾਲ ਗਰਾਊਂਡ ਪ੍ਰੈਕਟੀਕਲ ਬਹੁਤ ਵਧੀਆ ਮਿਲਿਆ, ਥੋੜ੍ਹਾ ਸਿੱਖਣ ਨੂੰ ਵੀ ਮਿਲਿਆ, ਥੋੜ੍ਹਾ ਬਹੁਤ ਨਹੀਂ ਮਿਲਿਆ, ਬਹੁਤ ਜ਼ਿਆਦਾ ਮਿਲਿਆ ਗਰਾਊਂਡ ਪ੍ਰੈਕਟੀਕਲ ਤੋਂ। ਫਿਰ ਮੈਂ 2-2.5 ਸਾਲ ਤੋਂ ਪ੍ਰੈਕਟਿਸ ਕਰਵਾ ਰਿਹਾ ਬੱਚਿਆਂ ਨੂੰ, ਜਿਹੜੇ 10ਵੀਂ ਪਾਸ ਨੇ ਚਾਹੇ ਪਲੱਸ 2 ਪਾਸ ਨੇ। ਜਿਹੜੇ ਪਲੱਸ 2 ਪਾਸ ਨੇ ਉਹ ਪੰਜਾਬ ਪੁਲਿਸ ਵਾਲੇ ਭਰਤੀ ਵੇਖ ਸਕਦੇ ਨੇ ਅਤੇ ਜਿਹੜੇ 10ਵੀਂ ਪਾਸ ਨੇ ਉਹ ਆਰਮੀ ਦੀ ਭਰਤੀ ਵੇਖ ਸਕਦੇ ਨੇ। ਮੋਸਟਲੀ ਇਹੀ ਆ ਕਿ 17 ਸਾਲ, 17.5 ਸਾਲ ਜਦੋਂ ਬੱਚੇ ਦੀ ਏਜ ਹੋ ਜਾਂਦੀ ਆ, ਉਹਨਾਂ ਨੂੰ ਥੋੜ੍ਹਾ ਡਾਊਟ ਪੈ ਜਾਂਦਾ ਵਾ ਵੀ ਆਪਾਂ ਅੱਗੇ ਜਾ ਕੇ ਕੀ ਕਰਨਾ ਆ। ਚਲੋ ਜਿਹੜੇ ਠੀਕ ਠਾਕ ਨੇ ਜਾਂ ਵਧੀਆ ਨੇ ਉਹ ਤਾਂ ਆਪਣਾ ਬਾਹਰ ਦਾ ਵੀ ਸੋਚ ਲੈਂਦੇ ਨੇ, ਪਰ ਜਿਹੜੇ ਵਿਚਾਰੇ ਥੋੜ੍ਹੇ ਨੋਰਮਲ ਨੇ ਉਹਨਾਂ ਨੂੰ ਇਹ ਹੁੰਦਾ ਹੈ ਕਿ ਆਪਾਂ ਨੂੰ ਨੌਕਰੀ ਕਿੱਦਾਂ ਮਿਲਣੀ ਆ, ਵਧੀਆ ਗਾਈਡਨੈਸ ਨਹੀਂ ਮਿਲਦੀ, ਨੌਕਰੀ ਤੋਂ ਵੀ ਰਹਿ ਜਾਂਦੇ ਆ। ਆਰਮੀ ਦੀ ਜਿਹੜੀ ਭਰਤੀ ਹੁੰਦੀ ਆ, ਆਰਮੀ ਦੀ ਭਰਤੀ ਵਿੱਚ ਇਹ ਹੁੰਦਾ ਆ ਕਿ ਆਪਾਂ 17.5 ਸਾਲ ਦੇ ਜਦੋਂ ਹੋ ਗਏ ਤਾਂ ਪਲੱਸ 2 10th ਪਾਸ ਆ, 10th ਪਾਸ ਆਰਮੀ ਅਪਲਾਈ ਕਰ ਸਕਦੇ ਆ। ਉਹਦੇ ਵਿੱਚ ਥੋੜ੍ਹਾ ਫਿਜ਼ੀਕਲ ਮੇਜਰਮੈਂਟ ਹੁੰਦਾ ਵਾ, ਰਿਟਨ ਟੈਸਟ ਹੁੰਦਾ ਆ ਅਤੇ ਬੱਚੇ ਸਾਡੇ ਕੋਲ ਆਉਂਦੇ ਆ, ਵਧੀਆ ਟ੍ਰੇਨਿੰਗ 1 ਮਹੀਨਾ, 2 ਮਹੀਨਾ, 4 ਮਹੀਨੇ ਕਰਵਾਈ ਦੀ ਆ। ਫਿਜ਼ੀਕਲ ਥੋੜ੍ਹਾ ਟਫ ਹੁੰਦਾ ਵਾ, ਟਫ ਆਰਮੀ ਦਾ ਵੀ ਬਹੁਤ ਜ਼ਿਆਦਾ ਟਫ ਹੁੰਦਾ ਆ, ਬਹੁਤ ਜ਼ਿਆਦਾ ਮਿਹਨਤ ਕਰਵਾਉਣੀ ਪੈਂਦੀ ਆ ਬੱਚੇ ਨੂੰ। ਅਤੇ ਭਰਤੀ ਵੇਖਦੇ ਆ, ਥੋੜ੍ਹਾ ਗਾਈਡ ਵਧੀਆ ਕਰੀਦਾ ਵਾ, ਪ੍ਰੈਕਟਿਸ ਬਹੁਤ ਵਧੀਆ ਕਰਾਈ ਦੀ ਆ, ਜਿਹੜੀ ਚੀਜ਼ ਦੀ ਲੋੜ ਹੁੰਦੀ ਆ ਉਹੀ ਚੀਜ਼ ਹੀ ਕਰਵਾਈ ਦੀ ਆ।
ਕਿੰਨੇ ਸਟੂਡੈਂਟ ਜਿਹੜੇ ਤੁਸੀਂ ਇੱਥੋਂ ਆਰਮੀ ਦੇ ਵਿੱਚ ਭਰਤੀ ਕਰਵਾ ਚੁੱਕੇ ਹੋ?
ਭਾਜੀ ਆਪਣੇ ਕੋਲ 15 ਤੋਂ 20 ਦਿਨ ਹੀ ਹੋਏ ਆ, ਰਿਜ਼ਲਟ ਆਇਆ, ਤਿਬੜੀ ਭਰਤੀ ਹੋਈ ਸੀਗੀ। ਉਹਦੇ ਵਿੱਚ ਹੁਣ ਆਰਮੀ ਦੇ ਜਿਹੜੇ ਫਾਰਮ ਆ ਫੇਰ ਸਟਾਰਟ ਹੋ ਗਿਆ ਅਤੇ ਤਿਬੜੀ ਭਰਤੀ ਹੋਈ ਸੀਗੀ। ਉਹਦੇ ਵਿੱਚ ਸਟੂਡੈਂਟ ਜਿਹੜੇ ਆਪਣੇ ਮੈਕਸੀਮਮ 25 ਤੋਂ 28 ਸਟੂਡੈਂਟ ਜਿਹੜੇ ਆਰਮੀ 'ਚ ਚੱਲ ਗਏ ਆ ਅਤੇ ਪੰਜਾਬ ਪੁਲਿਸ ਦੇ ਜਿੰਨਿਆਂ ਵੀ ਟ੍ਰੇਨਿੰਗ ਕੀਤੀ ਸੀ, ਪੰਜਾਬ ਪੁਲਿਸ ਦੇ 4-5 ਸਟੂਡੈਂਟਾਂ ਨੇ ਟ੍ਰੇਨਿੰਗ ਕੀਤੀ ਸੀਗੀ। ਇੰਟੈਲੀਜੈਂਸ ਬਿਊਰੋ ਜੋਬਨਪ੍ਰੀਤ ਕੁੜੀ ਆ, ਪੰਜਾਬ ਪੁਲਿਸ ਸਿਮਰ ਕੁੜੀ ਆ, ਮੁੰਡੇ ਆ ਦੋ ਤਿੰਨ, ਉਹ ਪੰਜਾਬ ਪੁਲਿਸ 'ਚ ਚਲ ਗਏ ਆ, ਬਾਕੀ ਆਰਮੀ ਚਲ ਗਏ। ਓਵਰਆਲ ਕਿ ਜਿੰਨਾ ਪੁਰਾਣਾ ਬੈਚ ਸੀਗਾ ਸਾਡਾ, ਉਹ ਆਰਮੀ ਤੇ ਪੰਜਾਬ ਪੁਲਿਸ 'ਚ ਚਲਾ ਗਿਆ। ਇਹ ਸਾਰੇ
ਕੀ ਕੁਝ ਇਹਨਾਂ ਦੀ ਜਿਹੜੀਆਂ ਸਰ ਟ੍ਰੇਨਿੰਗ ਹੁੰਦੀ, ਮੰਨ ਲਓ ਕਿ ਦੌੜ ਜਿਹੜੀ ਆ ਕਿੰਨੇ ਮੀਟਰ ਦੀ ਹੁੰਦੀ ਆ, ਡੰਡ ਕਿੰਨੇ ਹੁੰਦੇ ਨੇ, ਇਸ ਬਾਰੇ ਥੋੜ੍ਹਾ ਜਿਹਾ ਜਾਣੂ ਕਰਾ ਦਿਓ ਤੇ ਜਿਹੜੇ ਲੋਕ ਜਿਹੜੇ ਤੁਹਾਡੀ ਵੀਡੀਓ ਦੇਖ ਰਹੇ ਨੇ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਮਤਲਬ ਕਿ ਅਵੇਅਰਨੈਸ ਪੈ ਜਾਏ, ਜਿਹੜੇ ਯੂਥ ਨਵਾਂ ਆ ਰਿਹਾ ਉਹਨਾਂ ਵਾਸਤੇ।
ਦੌੜ ਸਰ ਇਹਦੇ ਵਿੱਚ ਹੁੰਦੀ ਆ 1600 ਮੀਟਰ ਆਰਮੀ 'ਚ। ਉਹਦੇ ਵਿੱਚ ਸਭ ਤੋਂ ਪਹਿਲਾਂ ਇਹ ਆ ਕਿ 17.5 ਸਾਲ ਏਜ ਚਾਹੀਦੀ ਆ 21 ਸਾਲ ਤੱਕ। ਉਸ ਤੋਂ ਬਾਅਦ ਜਿਹੜੀ ਹਾਈਟ ਆ 5 ਫੁੱਟ 7 ਇੰਚ ਚਾਹੀਦੀ ਆ। ਜਿਨ੍ਹਾਂ ਦਾ ਡੋਗਰਾ ਜਾਂ ਕੰਢੀ ਲੱਗਦਾ ਆ, ਡੋਗਰੇ ਨੂੰ ਹਾਈਟ ਦੀ ਸੂਟ ਨਹੀਂ ਹੁੰਦੀ, ਕੰਢੀ ਨੂੰ ਹਾਈਟ ਦੀ ਸੂਟ ਹੁੰਦੀ ਆ, ਉਹ 5 ਫੁੱਟ 4 ਇੰਚ, 5 ਇੰਚ ਵਾਲੇ ਵੀ ਵੇਖ ਸਕਦੇ ਆ। ਰਨਿੰਗ ਦੇ ਫਿਜ਼ੀਕਲ ਮੇਜ਼ਰਮੈਂਟ ਹੈ ਜਿਹੜੀ ਇਹਨਾਂ ਦੀ 1600 ਮੀਟਰ ਜਿਹੜੀ ਆ 5:30 ਤੋਂ ਲੈ ਕੇ 5:45 ਉਹਨਾਂ ਦਾ ਟਾਈਮ ਹੁੰਦਾ ਵਾ। 100 ਤੋਂ 150 ਬੱਚਾ ਉੱਧਰ ਹੁੰਦੇ ਆ। ਇਹ ਆ ਬੀਮ ਲੱਗਦੇ ਆ, ਬੀਮ ਤੋਂ ਬਾਅਦ ਜਿੰਗ ਜੈਂਗ ਹੁੰਦਾ, ਜਿੰਗ ਜੈਂਗ ਤੋਂ ਬਾਅਦ 9 ਫੁੱਟ ਦਾ ਟੋਇਆ ਹੁੰਦਾ, ਉਹ ਟੱਪਣਾ ਹੁੰਦਾ ਆ। ਬਾਕੀ ਸਾਰੀ ਹਾਈਟ, ਛਾਤੀ, ਜੋ ਵੀ ਉਹਨਾਂ ਦੀਆਂ ਫਿਜ਼ੀਕਲ ਰਿਕੁਆਇਰਮੈਂਟਾਂ ਹੁੰਦੀਆਂ, ਪੂਰੀਆਂ ਕਰਨ ਤੋਂ ਬਾਅਦ ਬੱਚਾ ਫਿੱਟ ਹੋ ਗਿਆ ਤੇ ਫਿਰ ਉਹਨਾਂ ਨੇ ਟੋਕਨ ਦੇਣਾ ਹੁੰਦਾ ਹੈ, ਜੋ ਕਿ ਅਗਲੇ ਦਿਨ ਆਪਾਂ ਮੈਡੀਕਲ ਕਰਾਉਣਾ ਹੁੰਦਾ। ਅਗਲੇ ਦਿਨ ਮੈਡੀਕਲ ਬੱਚਾ ਫਿੱਟ ਹੋ ਗਿਆ ਤਾਂ ਸਮਝ ਲਓ ਕਿ 15-20 ਦਿਨਾਂ 'ਚ ਰਿਜ਼ਲਟ ਆ ਗਿਆ ਤੇ ਬੱਚਾ ਆਰਮੀ 'ਚ ਹੋ ਗਿਆ। ਬਟ ਇਹ ਆ ਕਿ ਜਿਹੜੀ ਰਨਿੰਗ ਫਿਜ਼ੀਕਲ ਦੇ ਵਿੱਚ ਰਨਿੰਗ ਹੁੰਦੀ ਆਰਮੀ ਦੀ, ਉਹ ਬਹੁਤ ਹੀ ਜ਼ਿਆਦਾ ਟਫ ਆ। ਇੰਨੀ ਸੌਖੀ ਨਹੀਂ ਹੈਗੀ ਕਿ ਬੱਚੇ ਆਉਂਦੇ ਆ, ਆਪਾਂ ਮਹੀਨਾ ਪ੍ਰੈਕਟਿਸ ਕਰ ਲਈਏ, 20 ਦਿਨ ਕਰ ਲਈਏ, 30 ਦਿਨ ਕਰ ਲਈਏ। ਨਵੇਂ ਬੱਚੇ ਵਾਸਤੇ 20 ਦਿਨ, 25 ਦਿਨ, ਮਹੀਨਾ ਲਾ ਕੇ ਆਰਮੀ ਦੀ ਰੇਸ ਪਾਸ ਕਰਨੀ ਕੋਈ ਸੌਖੀ ਗੱਲ ਨਹੀਂ।
ਪਰ ਕਿੰਨੇ ਕੁ ਜਿਹੜੇ ਲੂਜ਼ਰ ਬੱਚੇ ਤੁਹਾਡੇ ਕੋਲ ਆਏ ਨੇ, ਜਿੱਥੇ ਤੁਸੀਂ ਮਿਹਨਤ ਕਰਵਾਈ ਆ, ਤੇ ਉਹ ਤੁਹਾਨੂੰ ਪ੍ਰਾਊਡ ਫੀਲ ਹੋਵੇ ਕਿ ਯਾਰ ਇਸ ਬੱਚੇ ਦੀ ਤੇ ਮਤਲਬ ਕਿ ਮੈਨੂੰ ਵੀ ਨਹੀਂ ਲੱਗਦਾ ਕਿ ਇਹ ਯਾਰ ਬੱਚਾ ਕਾਬਿਲ ਬਣੂਗਾ ਕਿ ਹਾਂ ਵੀ ਆਰਮੀ 'ਚ ਜਾਊਗਾ, ਤੇ ਹੁਣ ਉਹ ਬੱਚਾ ਪਹੁੰਚ ਗਿਆ ਹੋਵੇ ਤੇ ਉਦੋਂ ਕਿੱਦਾਂ ਦਾ ਤੁਹਾਨੂੰ ਮਹਿਸੂਸ ਹੁੰਦਾ ਹੁਣ ਤੱਕ?
ਲੂਜ਼ਰ ਬੱਚੇ ਜਿਹੜੇ ਆ, ਮੇਰੇ ਕੋਲ ਕੋਈ ਆਰਮੀ ਦੀ ਭਰਤੀ ਤਿਬੜੀ ਤੋਂ ਪਹਿਲਾਂ ਕੋਈ ਡੇਢ ਕੁ ਮਹੀਨਾ ਪਹਿਲਾਂ ਆਏ ਸੀਗੇ। ਉਹਨਾਂ ਦਾ ਟਾਈਮ ਕਾਫੀ ਮਤਲਬ ਕਿ ਬਹੁਤ ਹੀ ਮਾੜਾ ਸੀਗਾ। ਮਤਲਬ ਕਿ ਮੈਂ ਰਨਿੰਗ ਜਦੋਂ ਟਰਾਇਲ ਲੈਂਦਾ ਸੀਗਾ ਤੇ ਇੱਕ ਚੱਕਰ ਡੇਢ ਚੱਕਰ ਲਾ ਕੇ ਰੁਕ ਜਾਂਦੇ ਸੀ। ਮੈਨੂੰ ਵੀ ਸਮਝ ਨਹੀਂ ਲੱਗਦੀ ਕਿ ਮਤਲਬ ਬੱਚੇ ਕਿੱਦਾਂ ਪਾਸ ਕਰਨਗੇ। ਹੌਸਲਾ ਨਹੀਂ ਛੱਡਿਆ, ਮਿਹਨਤ ਕਰਵਾਈ ਆ, ਉਹਨਾਂ ਨੂੰ ਮੋਟਿਵ ਕੀਤਾ ਆ, ਡੀਮੋਟਿਵ ਨਹੀਂ ਕੀਤਾ। ਹਨਾ, ਤੇ ਮਤਲਬ ਇੱਕ ਤਰਨ ਮੁੰਡਾ ਸੀਗਾ, ਆਰਮੀ 'ਚ ਗਿਆ ਉਹ ਵੀ, ਤੇ ਉਹਦੇ ਕੋਲ ਤੇ ਇਦਾਂ ਸੀ ਕਿ ਡੇਢ ਚੱਕਰ ਵੀ ਗਰਾਊਂਡ ਦਾ ਨਹੀਂ ਲੱਗਦਾ ਰਿਹਾ। ਪਹਿਲੇ ਦਿਨ ਟਾਈਮ ਹੀ ਚੈੱਕ ਕੀਤਾ, ਬਹੁਤ ਮਾੜਾ ਆ। 10 ਤੋਂ 12 ਸਟੂਡੈਂਟ ਸੀਗੇ। ਮੋਟਿਵ ਕੀਤਾ, ਵਧੀਆ ਮੋਟਿਵ 'ਚ ਰਹੇ, ਸਾਰਾ ਗਾਈਡੈਂਸ ਵਧੀਆ ਕੀਤੀ ਉਹਨਾਂ ਨੂੰ, ਤੇ ਆਲ ਓਵਰ ਕੀ ਬੱਚੇ ਸਾਰੇ ਫਿੱਟ ਹੀ ਹੋ ਗਏ ਫਿਜ਼ੀਕਲ 'ਚ।
ਮਤਲਬ ਕਿ ਵਧੀਆ ਪ੍ਰਾਊਡ ਫੀਲ ਹੁੰਦਾ, ਉਹਨਾਂ ਦੇ ਮਾਪੇ ਹੁਣ ਫੋਨ ਕਰਦੇ ਹੋਣਗੇ ਤੁਹਾਨੂੰ?
ਹਾਂਜੀ ਹਾਂਜੀ, ਬੱਚੇ ਸਾਰਿਆਂ ਦੇ ਫੋਨ ਆਏ ਸੀਗੇ ਕਿ ਸਰ ਸਾਡੇ ਆਰਮੀ ਦੀ ਨੌਕਰੀ ਲੱਗ ਗਈ ਆ। ਵੀਡੀਓਜ਼ ਵੀ ਹੈ ਵਾ, ਫੋਟੋਜ਼ ਵੀ ਹੈਗੀਆਂ ਵਾ, ਸਾਰਾ ਕੁਝ ਹੈਗਾ। ਇੱਕ ਆਪਣਾ ਨਾ ਆਰਮੀ 'ਚ ਆਰਮੀ ਫਿਟਨੈਸ ਅਕੈਡਮੀ ਤੋਂ ਆਪਣਾ ਇੰਸਟਾਗ੍ਰਾਮ ਪੇਜ ਆ, ਜਿਨ੍ਹਾਂ ਨੂੰ ਆਪਾਂ ਕੀ ਨਾਮ ਰੱਖਿਆ ਹੋਇਆ ਆਰਮੀ ਫਿਟਨੈਸ ਅਕੈਡਮੀ। ਚਲੋ ਬੱਚੇ ਤੇ ਸਾਰੇ ਇੱਥੇ ਸਾਡੇ ਕੋਲ ਲੋਕਲ ਹੀ ਆ ਰਹੇ ਆ, ਅਪ ਡਾਊਨ ਕਰ ਰਹੇ ਆ। 2-2.5 ਘੰਟੇ ਆਪਾਂ ਪ੍ਰੈਕਟਿਸ ਕਰਵਾ ਕੇ ਬੱਚੇ ਨੂੰ ਆਪਣੇ ਆਪਣੇ ਉਹਨਾਂ ਦੇ ਆਪਣੇ ਆਪਣੇ ਘਰੇ ਭੇਜ ਦਈਦਾ ਵਾ। ਸਾਰਾ ਦਿਨ ਸਟੱਡੀ ਵੀ ਕਰਦੇ ਆ, ਥੋੜ੍ਹਾ ਘਰ ਦਾ ਕੰਮ ਵੀ ਕਰਦੇ ਆ, ਤੇ ਸਵੇਰੇ ਮਾਰਨਿੰਗ ਰੈਗੂਲਰ ਟਾਈਮ ਆ ਜੋ, ਤੇ ਟਾਈਮ ਨਾਲ ਹੀ ਆਪਣੇ ਮਤਲਬ ਆ ਜਾਂਦੇ ਆ। ਤੇ ਉਸ ਤੋਂ ਬਾਅਦ ਇਹ ਆ ਕਿ ਆਹ ਜਿਹੜਾ ਆਪਣਾ ਪੇਜ ਬਣਾਇਆ ਹੋਇਆ, ਉਹਦੇ ਵਿੱਚ ਜਿੰਨੇ ਵੀ ਬੱਚੇ ਓਵਰਆਲ ਭਰਤੀ ਹੋ ਗਏ ਆ, ਕੋਈ 2-2.5 ਸਾਲ ਤੋਂ 70 ਤੋਂ 80 ਸਟੂਡੈਂਟ ਮੈਕਸੀਮਮ ਟੋਟਲ ਹੋ ਹੀ ਗਏ ਆ, ਚਾਹੇ ਉਹ ਪੰਜਾਬ ਪੁਲਿਸ ਹੋਵੇ, ਚਾਹੇ ਉਹ ਆਰਮੀ ਹੋਵੇ। ਪਰ ਉਹ ਪੇਜ ਤੇ ਮੈਂ ਸਾਰਾ ਹੀ ਹਾਈਲਾਈਟ ਕੀਤਾ ਹੋਇਆ।
ਤੇ ਹੁਣ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਹੜੇ ਲੋਕ ਜਿਹੜੇ ਨੇ ਹੁਣ ਤੁਹਾਡੇ ਤੋਂ ਮਤਲਬ ਕਿ ਇੱਥੇ ਟ੍ਰੇਨਿੰਗ ਲੈਣ ਵਾਸਤੇ ਆ ਸਕਦੇ ਨੇ, ਉਹਨਾਂ ਨੂੰ ਕਿਵੇਂ ਦੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਇੱਥੇ ਕਿਵੇਂ ਆਉਣ, ਤੁਹਾਡੇ ਤੱਕ ਕਿਵੇਂ ਅਪਰੋਚ ਕਰਨ?
ਸਰ, ਮੈਂ ਗੱਲ ਕਰਨਾ ਚਾਹ ਰਿਹਾ ਵਾਂ ਕਿ ਆਰਮੀ ਦੇ ਵੀ ਫਾਰਮ ਫਿਲ ਹੋ ਗਿਆ, ਪੰਜਾਬ ਪੁਲਿਸ ਦੇ ਵੀ ਫਾਰਮ ਫਿਲ ਹੋ ਗਿਆ, ਪੈਰਾ ਮਿਲਟਰੀ ਫੋਰਸ ਜਿਹੜੀ ਆ ਉਹਨਾਂ ਦਾ ਰਿਟਨ ਟੈਸਟ ਹੋ ਗਿਆ। ਬੱਚਿਆਂ ਨੂੰ ਫਿਜ਼ੀਕਲ ਦੀ ਲੋੜ ਆ, ਜਿਨ੍ਹਾਂ ਨੂੰ ਲੱਗਦਾ ਆ ਕਿ ਆਪਾਂ ਰਿਟਨ ਟੈਸਟ ਪਾਸ ਕਰ ਲੈਣਾ, ਚਾਹੇ ਫਿਜ਼ੀਕਲ 'ਚ ਨੰਬਰ ਆ ਜਾਣਾ, ਚਾਹੇ ਪੰਜਾਬ ਪੁਲਿਸ ਆ, ਚਾਹੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਫਿਜ਼ੀਕਲ ਆ, ਚਾਹੇ ਆਰਮੀ ਆ, ਚਾਹੇ ਪੈਰਾ ਮਿਲਟਰੀ ਫੋਰਸ ਆ, ਜਿਵੇਂ BSF ਹੋ ਗਈ, ITBP ਹੋ ਗਈ, SSC GD ਹੋ ਗਈ, ਆਲ ਓਵਰ ਜਿਹੜੀਆਂ ਪੋਸਟਾਂ ਉਹਨਾਂ ਦੇ ਵਿੱਚ ਨਿਕਲਦੀਆਂ। 5 ਕਿਲੋਮੀਟਰ ਰੇਸ ਹੁੰਦੀ ਆ ਪੈਰਾ ਮਿਲਟਰੀ ਫੋਰਸ 'ਚ ਤੇ 1600 ਮੀਟਰ ਰੇਸ ਹੁੰਦੀ ਆ ਆਰਮੀ 'ਚ। 1600 ਮੀਟਰ ਰੇਸ ਜਿਹੜੀ ਹਾਈ ਜੰਪ, ਲੌਂਗ ਜੰਪ ਹੁੰਦੀ ਆ ਪੰਜਾਬ ਪੁਲਿਸ 'ਚ। ਠੀਕ ਆ, ਉਹ ਬੱਚੇ ਅੱਜ ਤੋਂ ਹੀ ਸਟਾਰਟ ਕਰ ਦੇਣ, ਸਵੇਰੇ ਮਾਰਨਿੰਗ ਟਾਈਮ ਆਉਣ ਗਰਾਊਂਡ 'ਚ। ਮੈਂ ਲਿਖ ਕੇ ਗਰੰਟੀ ਨਾਲ ਦੇ ਦਿੰਦਾ ਆ ਕਿ ਜੇ ਬੱਚਾ 1 ਮਹੀਨਾ, 1.5 ਮਹੀਨਾ, ਚਾਹੇ ਉਹ ਓਵਰਵੇਟ ਆ, ਚਾਹੇ 15-16 ਕਿਲੋ weight ਵੱਧ ਆ, ਉਹ ਬੱਚੇ ਕੋਲ ਨਹੀਂ ਦੌੜਿਆ ਜਾਂਦਾ, ਆਪਾਂ ਦੌੜਾਵਾਂਗੇ।
ਟ੍ਰੇਨਿੰਗ ਜੀ ਤੁਸੀਂ ਅੱਜ ਦੂਸਰੀ ਵਾਰ ਆਏ ਹੋ।
ਜੀ ਬਿਲਕੁਲ।
ਤੇ ਤੁਸੀਂ ਤਾਂ ਦੇਖਿਆ ਹੀ ਆਪ, ਇਹ ਤਾਂ ਚਲੋ ਹੁਣ ਆਪਾਂ ਆਪਣੇ ਸਰੋਤਿਆਂ ਨੂੰ ਦੱਸ ਰਹੇ ਹਾਂ। ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ ਛੱਡਦੇ ਆਪਾਂ, ਜਿੰਨਾ ਆਪਣੇ ਵੱਲੋਂ ਹੋ ਸਕੇ ਪੂਰੇ ਤੋਂ ਵੱਧ ਤੋਂ ਵੱਧ ਐਫਰਟ ਦੇਈਦਾ ਆ, ਚਾਹੇ ਕਿਸ ਵੀ ਤਰੀਕੇ ਦੀ ਹੈਲਪ ਹੋਵੇ, ਮਤਲਬ ਵੱਧ ਤੋਂ ਵੱਧ ਐਫਰਟ ਦੇ ਕੇ ਆਪਾਂ ਨੇ ਸਾਡੇ ਬਹੁਤ ਪੋਜ਼ੀਟਿਵ ਰਿਜ਼ਲਟਸ ਆਏ ਨੇ।
ਜੀ।
ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਜਦੋਂ ਤੁਸੀਂ ਲਾਸਟ ਟਾਈਮ ਆਏ ਹੋ ਤੇ ਅੱਜ ਆਏ ਹੋ, ਇਸ ਟਾਈਮ ਦੇ ਵਿੱਚ ਸਾਡੇ 32 ਤੋਂ 33 ਮੁੰਡੇ ਨੇ ਜਿਹੜੇ ਆਰਮੀ ਦੇ ਵਿੱਚ ਸਿਲੈਕਟ ਹੋ ਚੁੱਕੇ ਨੇ।
ਜੀ।
ਜਦੋਂ ਤੁਸੀਂ ਆਏ ਹੋ ਉਸ ਤੋਂ ਬਾਅਦ ਆਰਮੀ ਦੀ ਰੈਲੀ ਸਟਾਰਟ ਹੋਈ ਤਿਬੜੀ।
ਹਾਂ, ਮੈਂ ਦੇਖ ਰਿਹਾ ਸੀ ਕੋਈ ਵੀ ਸਟੂਡੈਂਟ ਜਿਹੜਾ ਇੱਥੇ ਦੇਖਣੇ।
ਹਾਂਜੀ, ਉਹਨਾਂ ਦੇ ਵਿੱਚੋਂ 7 ਤੋਂ 8 ਮੁੰਡੇ ਤਾਂ ਆਲਰੇਡੀ ਟ੍ਰੇਨਿੰਗ 'ਤੇ ਜਾ ਚੁੱਕੇ ਨੇ, ਉਹ ਰਾਮਗੜ੍ਹ ਟ੍ਰੇਨਿੰਗ ਕਰ ਰਹੇ ਨੇ।
ਜੀ।
ਤੇ ਬਾਕੀ ਮੋਸਟ ਪ੍ਰੋਬੇਬਲੀ 22 ਤੋਂ 23 ਤਰੀਕ ਇਸ ਮਹੀਨੇ ਦੇ ਵਿੱਚ ਹੀ ਜਾ ਰਹੇ ਨੇ ਟ੍ਰੇਨਿੰਗ 'ਤੇ।
ਗੁਰਵਿੰਦਰ ਜੀ, ਮਤਲਬ ਕਿ ਬਹੁਤ ਸਾਰੇ ਸਟੂਡੈਂਟ ਇਹੋ ਜਿਹੇ ਵੀ ਹੁੰਦੇ ਨੇ, ਕਈਆਂ ਦੇ ਪੇਪਰ ਜਿਹੜੇ ਰਿਜੈਕਟ ਹੋ ਗਏ ਆ, ਤਾਂ ਉੱਥੇ ਜਿਹੜੀ ਦਿੱਕਤ ਆਉਂਦੀ ਹੈ, ਇਹੋ ਜਿਹਾ ਕੋਈ ਉਪਰਾਲਾ ਤੁਹਾਡੇ ਵੱਲੋਂ ਵੀ ਕੋਈ ਕਰਨਾ ਚਾਹੀਦਾ ਵਾ ਕਿ ਜਿਹੜੇ ਯੂਥ ਨੂੰ ਮਤਲਬ ਕਿ ਉੱਥੇ ਪਹੁੰਚਦਾ ਜਾਂ ਫਿਰ ਜਦੋਂ ਮਤਲਬ ਕਿ ਪੇਪਰ ਰਿਜੈਕਟ ਹੁੰਦੇ ਆ ਤਾਂ ਮਿਹਨਤ ਵੀ ਕੀ ਕਰੂਗੀ? ਕੀ ਲੱਗਦਾ ਤੁਹਾਨੂੰ ਇੱਥੇ ਕੁਝ ਅਵੇਅਰਨੈਸ ਦੇਣੀ ਚਾਹੀਦੀ ਹੈ ਮੈਸੇਜ?
ਬਿਲਕੁਲ ਜੀ, ਤੁਹਾਡਾ ਬਹੁਤ ਵਧੀਆ ਸਵਾਲ ਆ। ਇਸ ਵਾਰ ਜਦੋਂ ਆਰਮੀ ਦੇ ਐਡਮਿਟ ਕਾਰਡ ਆਏ ਤੇ ਸਾਡੇ 3 ਤੋਂ 4 ਬੱਚੇ ਇੱਥੇ ਜਿਹੜੇ ਸਾਡੇ ਕੋਲ ਡੇਲੀ ਪ੍ਰੈਕਟਿਸ ਕਰ ਰਹੇ ਸੀ, ਮਿਹਨਤ ਕਰ ਰਹੇ ਸੀ ਪਿਛਲੇ 1 ਸਾਲ ਤੋਂ, ਉਹਨਾਂ ਦੇ ਫਾਰਮ ਰਿਜੈਕਟ ਹੋ ਗਏ।
ਜੀ।
ਉਹ ਰਿਜੈਕਟ ਹੋਣ ਦਾ ਕਾਰਨ ਕੀ ਸੀਗਾ? ਜਦੋਂ ਉਹਨਾਂ ਨੇ ਆਪਣੇ ਫਾਰਮ ਫਿਲ ਕਰਵਾਏ ਨੇ, ਐਪਲੀਕੇਸ਼ਨ ਫਾਰਮ ਸਾਈਬਰ ਕੈਫੇਜ਼ ਤੋਂ ਜਾਂ ਉਹਨਾਂ ਨੇ ਆਪ ਕੀਤੇ, ਉਹ ਕਿਸੇ ਨੇ ਸਿਗਨੇਚਰ ਨਹੀਂ ਅਪਲੋਡ ਕੀਤੇ, ਕਿਸੇ ਨੇ ਫੋਟੋ ਦੀ ਜਗ੍ਹਾ ਸਿਗਨੇਚਰ ਅਪਲੋਡ ਕਰਤੇ, ਸਿਗਨੇਚਰ ਦੀ ਜਗ੍ਹਾ ਫੋਟੋ ਅਪਲੋਡ ਕਰਤੀ, ਜਿਹਦੇ ਕਰਕੇ ਉਹਨਾਂ ਦਾ ਰਿਜੈਕਟ ਹੋ ਗਏ ਫਾਰਮ ਤੇ ਐਡਮਿਟ ਕਾਰਡ ਨਹੀਂ ਜਨਰੇਟ ਹੋਇਆ। ਹੁਣ ਉਹਨਾਂ ਦੀ ਉਹ ਬਹੁਤ ਉੱਧਰ ਡਿਸਹਾਰਟੈਂਡ ਸੀ ਵਿਚਾਰੇ, ਬਹੁਤ ਦੁਖੀ ਸੀਗੇ, ਕਿਉਂਕਿ ਮਿਹਨਤ ਵੀ ਕੀਤੀ, ਉਸ ਤੋਂ ਬਾਅਦ ਉਹ ਮਿਹਨਤ ਕਰਨ ਦਾ ਜਿਹੜਾ ਜਿੱਥੇ ਉਹਨਾਂ ਨੇ ਮਿਹਨਤ ਆਪਣੀ ਦਿਖਾਉਣੀ ਸੀ, ਉਹਨਾਂ ਨੂੰ ਮੁਕਾਮ ਹੀ ਨਹੀਂ ਮਿਲਿਆ, ਮੌਕਾ ਹੀ ਨਹੀਂ ਮਿਲਿਆ। ਹੁਣ ਅਸੀਂ ਇਹ ਕੀਤਾ ਹੈ, ਇੱਕ ਤਾਂ ਸਾਰਿਆਂ ਨੂੰ ਗਾਈਡਨੈਸ ਦੇਈਦੀ ਆ ਕਿ ਤੁਸੀਂ ਫਾਰਮ ਫਿਲ ਕਿੱਦਾਂ ਕਰਨਾ। ਜੇ ਫਿਰ ਵੀ ਕਿਸੇ ਨੂੰ ਨਹੀਂ ਪਤਾ ਲੱਗਦਾ, ਫਿਰ ਅਸੀਂ ਸੰਡੇ ਦੇ ਸੰਡੇ ਇੱਕ ਟਾਈਮ ਰੱਖਿਆ ਹੋਇਆ, ਇੱਥੇ ਲੈਪਟਾਪ ਲੈ ਕੇ ਆਈਦਾ, ਉਹ ਡਾਕੂਮੈਂਟਸ ਮੰਗਵਾ ਲਈਦੇ ਨੇ ਸਟੂਡੈਂਟਸ ਕੋਲੋਂ, ਇੱਥੇ ਹੀ ਉਹਨਾਂ ਦੇ ਸਾਹਮਣੇ ਸਾਰੇ ਐਪਲੀਕੇਸ਼ਨ ਫਾਰਮ ਫਿਲ ਕਰਦੇ ਨੇ, ਤਾਂ ਕਿ ਜੋ ਹੁਣ ਇਸ ਵਾਰੀ ਪ੍ਰੋਬਲਮ ਆਈ ਆ ਇਹ ਫਿਊਚਰ ਦੇ ਵਿੱਚ ਕਿਸੇ ਨੂੰ ਵੀ ਨਾ ਆਵੇ।
ਤੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਲਾਸਟ ਵਾਰ?
ਯੂਥ ਨੂੰ ਮੈਸੇਜ ਇਹੋ ਹੀ ਆ ਜੀ, ਆਪਣੇ ਤੁਸੀਂ ਨਸ਼ਿਆਂ ਤੋਂ ਦੂਰ ਰਹੋ ਤੇ ਆਓ ਇੱਥੇ, ਤੇ ਇੱਥੇ ਆਣ ਕੇ ਤੁਸੀਂ ਪ੍ਰੈਕਟਿਸ ਕਰੋ। ਤੇ ਚਾਹੇ ਜੇ ਤੁਸੀਂ ਜੋਬ ਲਈ ਪ੍ਰਿਪੇਅਰ ਕਰ ਰਹੇ ਹੋ ਫਿਰ ਤਾਂ ਬਿਲਕੁਲ ਹੀ ਤੁਹਾਨੂੰ ਆਉਣਾ ਹੀ ਚਾਹੀਦਾ, ਜੇ ਨਹੀਂ ਵੀ ਕਰ ਰਹੇ ਤਾਂ ਵੀ ਤੁਸੀਂ ਆਓ।
ਤੁਹਾਡਾ ਅਸੀਂ ਇੱਕ ਇਸ ਗੱਲ ਦੀ ਗਰੰਟੀ ਦਿੰਦੇ, ਤੁਹਾਡਾ ਜਾਣ ਨੂੰ ਦਿਲ ਨਹੀਂ ਕਰੂਗਾ ਇੱਥੋਂ। ਇੱਦਾਂ ਦਾ ਵਧੀਆ ਮਾਹੌਲ, ਇੱਦਾਂ ਵਧੀਆ ਇਨਵਾਇਰਮੈਂਟ ਹੈ ਇੱਥੇ।
ਸੋ ਕਹਿੰਦੇ ਨੇ ਕਿ ਮਨ ਨੇ ਖਾੜੇ 'ਚ ਨਿੱਤ ਢਾਣਾ, ਉਹਨੂੰ ਘਿਓ ਖਵਾਉਣ ਦਾ ਕੀ ਫਾਇਦਾ। ਤਾਂ ਇਹ ਕਹਾਵਤ ਕਿਤੇ ਨਾ ਕਿਤੇ ਢੁਕਦੀ ਉੱਥੇ ਨਜ਼ਰ ਆਉਂਦੀ ਹੈ ਕਿ ਜਦੋਂ ਅਸੀਂ ਪੰਜਾਬ ਦੀ ਵਿਰਾਸਤ ਨੂੰ ਸੰਭਾਲਣਾ, ਆਪਣੇ ਸਿਹਤ ਸਰੀਰ ਨੂੰ ਸੰਭਾਲਣਾ ਆ, ਤਾਂ ਉਸ ਵਾਸਤੇ ਸਾਨੂੰ ਮਿਹਨਤ ਵੀ ਕਰਨੀ ਪਊਗੀ। ਜਿਸ ਤਰੀਕੇ ਦੇ ਨਾਲ ਕੋਚ ਸਾਹਿਬ ਨੇ ਸਮਝਾਇਆ ਆ, ਦੱਸਿਆ ਤੁਹਾਨੂੰ ਕਿ ਕਿਸ ਕਿਸ ਤਰੀਕੇ ਦੇ ਨਾਲ ਅਸੀਂ ਸਟੂਡੈਂਟ ਜਿਹੜੇ ਨੇ ਲੂਜ਼ਰ ਪੁਆਇੰਟ ਨੂੰ ਵੀ ਫੜ ਕੇ ਅਸੀਂ ਉਹ ਭਰਤੀ ਕਰਵਾ ਚੁੱਕੇ ਨੇ। ਤਾਂ ਇਹਨਾਂ ਦਾ ਇੱਕ ਚੀਜ਼ ਉੱਤੇ ਚੈਲੰਜ ਆ ਕਿ ਆਓ, ਜਿਹੜੇ ਟੈਸਟ ਪਾਸ ਕਰ ਚੁੱਕੇ ਨੇ ਤਾਂ ਉਹ ਇੱਥੇ ਭਰਤੀ ਹੋਣਾ ਚਾਹੁੰਦੇ ਨੇ, ਫਿਜ਼ੀਕਲ ਫਿਟ ਹੋਣਾ ਚਾਹੁੰਦੇ ਨੇ, ਤਾਂ ਉਹ ਬੱਬੇਹਾਲੀ ਸਟੇਡੀਅਮ ਗਰਾਊਂਡ ਦੇ ਵਿੱਚ ਆਉਣ, ਤਾਂ ਆਪਣੀ ਮਿਹਨਤ ਕਰਕੇ ਤਾਂ ਗੁਰਦਾਸਪੁਰ ਦੇ ਇੱਕ ਨਾਮ ਜਿਹੜਾ ਆ ਆਪਣਾ ਕਮਾਉਣ, ਤਾਂ ਆਪਣੀ ਫੈਮਿਲੀ ਨੂੰ ਜਿਹੜੀ ਰੋਜੀ ਰੋਟੀ ਆ ਉਹ ਲਗਾ ਕੇ ਤਾਂ ਪੂਰੇ ਪੰਜਾਬ ਦਾ ਨਾਮ ਤੇ ਰੋਸ਼ਨ ਹੁੰਦਾ ਹੀ ਹੁੰਦਾ ਆ, ਤੇ ਕਿਤੇ ਨਾ ਮਾਣ ਵਾਲੀ ਮਹਿਸੂਸ ਜਿਹੜੀ ਆ ਕੋਚ ਸਾਹਿਬ ਵੀ ਇਹ ਗੱਲ ਤੇ ਕਰਨਗੇ। ਤਾਂ ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲਾਮ ਦੀ ਰਿਪੋਰਟ, ਗੁਰਦਾਸਪੁਰ। ਬੇਟਾ, ਕਿਵੇਂ ਲੱਗਦਾ ਤੁਹਾਨੂੰ ਇੱਥੇ ਮਿਹਨਤ ਕਰਨ ਵਾਸਤੇ ਤੁਸੀਂ ਆਏ ਹੋ ਅੱਜ?
ਹਾਂਜੀ।
ਕਿੰਨੇ ਚਿਰ ਤੋਂ ਇੱਥੇ ਮਿਹਨਤ ਕਰ ਰਹੇ ਹੋ?
ਕਾਫੀ ਟਾਈਮ ਹੋ ਗਿਆ ਕਰਦੇ ਨੂੰ ਮਿਹਨਤ।
ਕੀ ਨਾਮ ਹੈ ਤੁਹਾਡਾ?
ਸਰਬਜੀਤ ਕੌਰ।
ਕਿਹੜਾ ਪਿੰਡ ਹੈ ਜੀ?
ਚੱਕ ਰਾਈ।
ਕਿਵੇਂ ਦਾ ਲੱਗਦਾ ਕੋਚ ਸਾਹਿਬ ਕਿਵੇਂ ਦਾ ਪ੍ਰੈਕਟਿਸ ਕਰਾਉਂਦੇ ਨੇ?
ਹਾਂਜੀ, ਬਹੁਤ ਵਧੀਆ ਕਰਾਉਂਦੇ।
ਵਧੀਆ ਕਰਾ ਰਹੇ?
ਹਾਂਜੀ।
ਬੇਟਾ, ਕਿਹੜੀ ਕੋਚ, ਮਤਲਬ ਕਿ ਕੋਚ ਸਾਹਿਬ ਕਿਹਦੀ ਟ੍ਰੇਨਿੰਗ ਕਰਾ ਰਹੇ?
ਪੰਜਾਬ ਪੁਲਿਸ ਦੀ।
ਪੰਜਾਬ ਪੁਲਿਸ ਦੀ?
ਹਾਂਜੀ।
ਹੋਰ ਕਿਹੜੀ ਕਿਹੜੀ ਕਰਾਉਂਦੇ ਨੇ?
ਹੋਰ ਆਰਮੀ ਦੀ।
ਵਧੀਆ ਲੱਗਦਾ ਹੈ?
ਹਾਂਜੀ, ਬਹੁਤ ਵਧੀਆ।
ਮਾਹੌਲ ਕਿਵੇਂ ਦਾ ਹੈ?
ਬਹੁਤ ਵਧੀਆ।
ਫੈਮਿਲੀ ਮਾਹੌਲ ਹੈ?
ਹਾਂਜੀ, ਵਧੀਆ।
ਕੀ ਨਾਮ ਆ ਆਪਣਾ?
ਮਨਪ੍ਰੀਤ ਸਿੰਘ।
ਕਿਹੜੇ ਪਿੰਡ ਤੋਂ ਆਏ ਹੋ?
ਮੈਂ ਪਿੰਡ ਤਿਬੜੀ।
ਤਿਬੜੀ ਪਿੰਡ ਤੋਂ। ਕਿੰਨਾ ਚਿਰ ਹੋ ਗਿਆ ਮਿਹਨਤ ਕਰਦੇ?
ਮੈਨੂੰ ਸਰ 2 ਮਹੀਨੇ ਹੋ ਗਏ।
ਕਿੱਦਾਂ ਦਾ ਇੱਥੇ ਫੀਲ ਹੁੰਦਾ ਯਾਰ?
ਬਹੁਤ ਵਧੀਆ ਸਰ, ਫੈਮਿਲੀ ਮਾਹੌਲ ਆ।
ਅੱਛਾ, ਪਹਿਲੀ ਵਾਰੀ ਆਏ ਹੋ ਇੱਥੇ?
ਹਾਂਜੀ, ਪਹਿਲਾਂ ਪ੍ਰੈਕਟਿਸ ਕਰਦਾ ਰਿਹਾ।
ਪਹਿਲਾਂ ਭਰਤੀ ਹੋਏ ਨਹੀਂ ਸੀਗੇ?
ਹਾਂਜੀ, ਮੈਂ ਰਸਤੇ ਤੇ ਰਹਿ ਗਿਆ, ਮਿਹਨਤ ਥੋੜ੍ਹੀ ਹੈ, 20 ਦਿਨ ਪ੍ਰੈਕਟਿਸ।
ਕੋਚ ਸਾਹਿਬ ਕਿੱਦਾਂ ਦੀ ਇੱਥੇ ਟ੍ਰੇਨਿੰਗ ਦਿੰਦੇ?
ਬਹੁਤ ਵਧੀਆ ਟ੍ਰੇਨਿੰਗ।
ਕਿਹੜੀ ਕਿਹੜੀ ਟ੍ਰੇਨਿੰਗ ਦੇ?
ਆਰਮੀ ਦੀ, ITBP ਦੀ, CRPF, ਸਾਰੀਆਂ, ਪੰਜਾਬ ਪੁਲਿਸ।
ਪਹਿਲਾਂ ਕੋਈ ਭਰਤੀ ਹੋਇਆ ਇਹਨਾਂ ਤੋਂ?
ਹਾਂਜੀ ਸਰ, ਪਿਛਲੀ ਵਾਰੀ ਬਹੁਤ ਵਧੀਆ ਰਿਜ਼ਲਟ ਆਇਆ ਇਹਨਾਂ ਦਾ।
ਕਿੰਨੇ ਭਰਤੀ ਹੋਏ?
25 ਮੁੰਡੇ ਭਰਤੀ ਹੋਏ।
ਅੱਛਾ।
ਹਾਂਜੀ।
ਵਧੀਆ ਲੱਗਦਾ ਹੈ?
ਹਾਂਜੀ, ਵਧੀਆ ਲੱਗਦਾ।
ਕੋਈ ਫੀਸ ਫੂਸ 'ਚ?
ਫੀਸ ਘੱਟ ਹੀ ਹੈ, ਬਿਲਕੁਲ ਨੋਰਮਲ ਫੀਸ ਹੈ।
ਲੋਕਾਂ ਦਾ ਜਿੱਦਾਂ ਰੁਝਾਨ ਹੁੰਦਾ ਹੈ ਕਿ ਬਹੁਤ ਜ਼ਿਆਦਾ ਫੀਸਾਂ ਵੀ ਲੈਂਦੇ ਨੇ, ਤਾਂ ਤਰੱਕੀ ਨਹੀਂ ਹੁੰਦੀ।
ਹਾਂਜੀ।
ਤਾਂ ਇੱਥੇ ਕਾਫੀ ਲੋਕ ਜਿਹੜੇ, ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਇੱਥੇ ਭਰਤੀ ਵੀ ਹੋਏ ਨੇ, ਕਿਵੇਂ ਦਾ ਲੱਗਦਾ ਇੱਥੇ?
ਹਾਂਜੀ। ਹਾਂਜੀ। ਹਾਂਜੀ, ਸਾਰਾ ਸਾਡੇ ਨਾਲ ਆਪ ਪ੍ਰੈਕਟਿਸ ਕਰਦੇ ਆ।
ਗੁਰਨਾਥ ਸਿੰਘ।
ਕਿਵੇਂ ਦਾ ਲੱਗਦਾ ਹੈ ਕੋਚ ਸਾਹਿਬ ਮਿਹਨਤ ਕਰਵਾ ਰਹੇ ਆ?
ਬਹੁਤ ਵਧੀਆ, ਬਹੁਤ ਵਧੀਆ, ਮਤਲਬ ਕਿ ਬਹੁਤ ਵਧੀਆ ਕਰਾਉਂਦੇ ਆ, ਮਤਲਬ ਪੂਰੀ ਆਪਣੀ ਵੀ ਐਫਰਟਸ ਲਾਉਂਦੇ ਆ ਅਤੇ ਸਾਨੂੰ ਤਾਂ ਲਾਉਣੇ ਹੀ ਪੈਣੇ ਆ ਅਤੇ ਉਹ ਵੀ ਬੜੇ ਵਧੀਆ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਇੱਥੇ ਮਿਹਨਤ ਕਰਵਾ ਰਹੇ ਆ?
ਮੈਂ ਇੰਸਟਾਗ੍ਰਾਮ 'ਤੇ ਇਹਨਾਂ ਦਾ ਪੇਜ ਹੈਗਾ ਵਾ ਆਰਮੀ ਫਿਟਨੈਸ ਅਕੈਡਮੀ, ਉਹਨਾਂ 'ਤੇ ਵੇਖੀ ਰੀਲ ਅਤੇ ਫਿਰ ਮੈਂ ਇਹਨਾਂ ਦਾ ਵੇਖਿਆ, ਬੜਾ ਵਧੀਆ ਮਤਲਬ ਕਰਾਉਂਦੇ।